P S S B ਭਰਤੀ ਦੋ ਹਜ਼ਾਰ ਚੌਵੀ, ਇਹ notification ਆਇਆ ਸੀਗਾ ਦੋ ਮਾਰਚ ਦੋ ਹਜ਼ਾਰ ਚੌਵੀ ਨੂੰ, ਜਿਸ ਦੇ ਸੰਬੰਧ ਵਿੱਚ ਅੱਜ ਇੱਕ ਵੀਡੀਓ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ। ਇੱਕ ਡਿਟੇਲਡ ਫਾਰਮ ਵਿੱਚ ਜਾਣਕਾਰੀ ਤੁਸੀਂ ਲੈ ਸਕੋਗੇ ਕੀ ਸੀ ਇਸ ਦਾ ਇਤਿਹਾਸ, ਅੱਜ ਕਿਵੇਂ ਅੱਗੇ ਵੱਧ ਗਈ ਹੈ। ਐਕਚੁਅਲੀ ਵਿੱਚ ਵਿੱਚੋਂ ਤੁਹਾਨੂੰ ਪਤਾ ਹੋਊਗਾ, ਲੋਕ ਸਭਾ ਦੀਆਂ ਚੋਣਾਂ ਕਰਕੇ, ਚੋਣ ਜਾਬਤਾ ਹੋਣ ਕਰਕੇ ਵਿੱਚੋਂ ਪੰਜਾਬ ਦੇ ਪੇਪਰਸ ਤੇ ਇੱਕ ਵਾਰੀ ਠੱਲ ਪੈ ਗਈ ਸੀ। ਸੋ P S S B ਨੇ ਨਵਾਂ ਸਕੇਡਿਊਲ ਜਾਰੀ ਕਰ ਦਿੱਤਾ ਹੈ ਕੱਲ ਦੀ ਹੀ ਤਾਰੀਖ ਤੋਂ, ਸੋਲਾਂ ਅਗਸਤ ਨੂੰ। ਬਹੁਤ ਚੰਗੀ ਗੱਲ ਹੈ। ਐਂਡ ਇਹਦੇ ਸੰਬੰਧ ਵਿੱਚ ਹੀ ਪੂਰੀ ਅਪਡੇਟ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ ਕਿ ਜੋ ਇਹ ਭਰਤੀ ਆਈ ਹੈ ਤਾਂ ਐਗਜ਼ੈਕਟਲੀ ਇਹ ਅਸਾਮੀਆਂ ਦੇ ਵਿੱਚ ਵਾਧਾ ਹੋਇਆ ਹੈ। ਇਸ ਦੇ ਸੰਬੰਧ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੇਣਾ ਚਾਹਾਂਗੇ। ਇਹ ਨੰਬਰ ਪਹਿਲਾਂ ਦੋ ਸੌ ਅਠਵੰਜਾ ਦਾ ਸੀਗਾ ਐਂਡ ਹੁਣ ਇਹ ਵੱਧ ਕੇ ਕੁਝ ਜਿਹੜਾ ਹੈਗਾ ਹੈ ਪੰਜ ਸੌ ਚੁਰਾਸੀ ਭਰਤੀਆਂ ਹੋ ਚੁੱਕੀਆਂ ਕਲਰਕ ਦੇ, ਜੋ ਅਲੱਗ-ਅਲੱਗ ਮਹਿਕਮੇ ਹੁੰਦੇ ਆ। ਐਂਡ ਮੇਰੇ ਨਾਲ ਇੱਥੇ ਹੋਰ ਵੀ ਟੀਮਮੇਟ ਸੀਗੇ, ਮੈਂ ਬੁਲਾਣਾ ਚਾਹੂੰਗਾ ਅਨਮੋਲ ਸਰ ਨੂੰ ਐਂਡ ਉਹ ਤੁਹਾਡੇ ਨਾਲ ਅੱਗੇ ਦੀ ਜਾਣਕਾਰੀ ਹੋਰ ਵੀ ਸਾਂਝਾ ਕਰਦੇ ਆ।
ਤਾਂ ਹਾਂਜੀ ਭਾਈ, ਪਹਿਲਾਂ ਤਾਂ ਸਾਰੇ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ। ਜਿਵੇਂ ਕਿ ਸਰ ਤੁਹਾਨੂੰ ਕਨਫਰਮ ਕਰ ਹੀ ਗਏ ਆ ਕਿ P S S B ਦੀਆਂ ਜਿੰਨੀਆਂ ਵੀ ਨਵੀਆਂ ਭਰਤੀਆਂ ਹੈਗੀਆਂ, ਤਾਂ ਉਹਨਾਂ ਵਿੱਚੋਂ ਕੁਝ ਭਰਤੀਆਂ ਦੇ ਵਿੱਚ ਵਾਧਾ ਹੋ ਚੁੱਕਿਆ ਹੈਗਾ। ਤਾਂ ਉਹਦੇ ਨਾਲ ਹੀ ਸੰਬੰਧਿਤ ਇੱਕ notification ਜਾਰੀ ਹੋਇਆ, ਸੋਧ ਪੱਤਰ ਜਾਰੀ ਹੋਇਆ, ਜਿਹਦੇ ਵਿੱਚ ਬੜਾ ਕਲੀਅਰ ਉਹਨਾਂ ਨੇ ਦਿੱਤਾ ਹੈਗਾ ਕਿ ਜਿੰਨੀਆਂ ਵੀ ਅਸਾਮੀਆਂ ਦੋ ਸੌ ਅਠਵੰਜਾ ਤੋਂ ਵੱਧ ਕੇ ਪੰਜ ਸੌ ਚੁਰਾਸੀ ਕਰ ਦਿੱਤੀਆਂ ਗਈਆਂ ਔਰ ਇਹਨਾਂ ਦੀਆਂ ਜਿਹੜੀਆਂ ਦੁਬਾਰਾ ਡੇਟਸ ਵੀ ਜਿਹੜੀਆਂ ਇਸ਼ੂ ਹੋ ਗਈਆਂ ਕਿ ਤੁਸੀਂ ਰੀਅਪਲਾਈ ਕਰ ਸਕਦੇ ਹੋ। ਬਈ ਜਿਹੜੇ ਬੱਚਿਆਂ ਨੇ ਤਾਂ ਪਹਿਲਾਂ ਅਪਲਾਈ ਕਰ ਦਿੱਤਾ, ਉਹਨਾਂ ਨੇ ਤਾਂ ਦੁਬਾਰਾ ਅਪਲਾਈ ਨਹੀਂ ਕਰਨਾ, ਉਹ ਤਾਂ ਡਨ ਹੈ। ਜਿਹੜੇ ਵਿਦਿਆਰਥੀ ਨਵੇਂ ਅਪਲਾਈ ਕਰਨਗੇ, ਕਿਉਂਕਿ ਬਈ ਤਰੀਕ ਨਵੀਂ ਆਈ ਹੈ, ਪੋਸਟਾਂ 'ਚ ਵਾਧਾ ਹੋਇਆ, ਤਾਂ ਨਵੇਂ ਬੱਚੇ ਕਦੋਂ ਤੱਕ ਅਪਲਾਈ ਕਰ ਸਕਦੇ ਆ? ਤਾਂ ਆਨਲਾਈਨ ਅਪਲਾਈ ਸ਼ੁਰੂ ਕਦੋਂ ਹੋਣਗੇ ਐਗਜ਼ਾਮ? ਤਾਂ ਇੱਕੀ ਅੱਠ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਹੋਣਗੇ, ਆਖਰੀ ਮਿਤੀ ਇੱਕ ਨੌ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਹੋਏਗੀ। ਫਿਰ ਐਵੇਂ ਫੀਸ ਭਰਨ ਦੀ ਆਖਰੀ ਮਿਤੀ ਚਾਰ ਤਰੀਕ ਹੈਗੀ ਹੈ, ਚਾਰ ਨੌ ਚੌਵੀ, ਔਰ ਐਵੇਂ ਕਰੈਕਸ਼ਨ ਪੋਰਟਲ ਦੀ ਜਿਹੜੀ ਸ਼ੁਰੂਆਤ ਹੋਏਗੀ ਉਹ ਪੰਜ ਨੌ ਨੂੰ ਹੋਏਗੀ ਤੇ ਕਰੈਕਸ਼ਨ ਪੋਰਟਲ ਦੀ ਅੰਤਿਮ ਮਿਤੀ ਜਿਹੜੀ ਹੈਗੀ ਆ ਉਹ ਅੱਠ ਨੌ ਦੋ ਹਜ਼ਾਰ ਚੌਵੀ ਹੋਏਗੀ। ਤਾਂ ਇਹ ਤਰੀਕਾਂ ਤੁਸੀਂ ਯਾਦ ਕਰ ਲਿਆ ਜੇ, ਤਾਂ ਇਦੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਫਾਰਮ ਭਰ ਸਕਦੇ ਹੋ ਇਹਨਾਂ ਅਪਡੇਟਸ ਸੰਬੰਧੀ। ਠੀਕ ਹੈ ਜੀ।
ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਇਹਦੇ ਬਾਰੇ ਸਾਰਾ ਕੁਝ ਤੁਹਾਨੂੰ ਦੱਸ ਦਿੱਤਾ ਗਿਆ ਹੈ ਵੀ ਕਦੋਂ ਕਦੋਂ ਤਰੀਕੇ ਦੀ ਆ ਗਿਆ ਨਾ। ਉਸੇ ਤਰ੍ਹਾਂ P S S B ਨੇ ਇੱਕ ਸ਼ਡਿਊਲ ਜਾਰੀ ਕੀਤਾ ਹੈ, ਜਿਹਦੇ ਵਿੱਚ ਸਾਰੇ P P S S B ਦੇ ਜੋ ਪੇਪਰ ਐਗਜ਼ਾਮ ਨੇ ਤੁਹਾਡੇ, ਉਹਨਾਂ ਦੀ ਤਰੀਕ ਮੈਂਸ਼ਨ ਕਰ ਦਿੱਤੀ ਗਈ ਹੈ। ਐਸੇ ਤਰ੍ਹਾਂ ਜਿਹੜਾ ਸਾਡਾ ਐਗਜ਼ਾਮ ਹੈ, ਇਹਦੀ ਤਰੀਕ ਮੈਂਸ਼ਨ ਕੀਤੀ ਇਹਨਾਂ ਨੇ ਤੀਹ ਗਿਆਰਾਂ ਦੋ ਹਜ਼ਾਰ ਚੌਵੀ ਤੋਂ। ਇਹ ਜਿਹੜੇ ਪੇਪਰ ਨੇ ਸਟਾਰਟ ਹੋਣ ਜਾ ਰਹੇ ਨੇ, ਉਹ ਲਾਸਟ ਜਿਹੜੀ ਚੌਦਾਂ ਬਾਰਾਂ ਉਹ ਤੋਂ ਲੈ ਕੇ ਪੰਦਰਾਂ ਬਾਰਾਂ ਦੇ ਵਿੱਚ ਵਿੱਚ ਇਹ ਸਾਰੇ ਐਗਜ਼ਾਮ ਸਾਡੇ ਸ਼ੁਰੂ ਹੋ ਜਾਣਗੇ।
ਹਾਂਜੀ ਡੀਅਰ ਸਟੂਡੈਂਟ, ਜਿਵੇਂ ਕਿ ਸਾਰੇ ਟੀਚਰ ਸਾਹਿਬਾਨ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ notification ਦੇ ਵਿੱਚ ਕੀ ਵੈਕੈਂਸੀ ਦੇ ਵਿੱਚ ਵਾਧਾ ਕੀਤਾ ਗਿਆ ਅਤੇ ਤੁਹਾਨੂੰ ਦੁਬਾਰਾ ਤੋਂ ਅਪਲਾਈ ਕਰਨ ਦਾ ਮੌਕਾ ਦਿੱਤਾ ਗਿਆ ਹੈ। ਇਸ ਦੇ ਰਿਗਾਰਡਿੰਗ ਹੀ ਦੋਸਤੋ, ਆਪਣੀ ਟੈਟ Buzzer ਅਕੈਡਮੀ ਦੇ ਵੱਲੋਂ ਬਹੁਤ ਜਲਦ ਸਤਾਈ ਅਗਸਤ ਨੂੰ ਆਫਲਾਈਨ ਤੇ ਆਨਲਾਈਨ ਬੈਚ ਸ਼ੁਰੂ ਹੋਣ ਜਾ ਰਹੇ ਨੇ, ਜਿਹਦੇ ਵਿੱਚ P S S B ਦੀ ਤਿਆਰੀ, ਆਉਣ ਵਾਲੀਆਂ ਪੰਜਾਬ ਪੁਲਿਸ ਦੀਆਂ ਦਸ ਹਜ਼ਾਰ ਪੋਸਟਾਂ ਦੀ ਤਿਆਰੀ ਤੇ ਜੋ ਤੁਸੀਂ ਫਾਰਮ ਭਰ ਚੁੱਕੇ ਹੋ ਲੇਬਰ ਇੰਸਪੈਕਟਰ, ਅਸਿਸਟੈਂਟ ਅਫਸਰ ਦਾ, ਇਹਨਾਂ ਸਾਰਿਆਂ ਦੀ ਜੋ ਆਪਣੀ ਟੈਟ Buzzer ਅਕੈਡਮੀ ਦੇ ਵਿੱਚ ਆਨਲਾਈਨ ਤੇ ਆਫਲਾਈਨ ਬੈਚਿਸ ਹੈ, ਉਹ ਸਤਾਈ ਅਗਸਤ ਤੋਂ ਸ਼ੁਰੂ ਹੋਣ ਜਾ ਰਹੇ ਨੇ। ਤੇ ਇਹਦਾ ਐਡਰੈਸ ਕੀ ਹੈ ਦੋਸਤੋ? ਅਜੀਤ ਰੋਡ, ਗਲੀ ਨੰਬਰ ਗਿਆਰਾਂ।
ਮੈਂ ਇੱਕ ਛੋਟੀ ਜੀ ਜਾਣਕਾਰੀ ਤੁਹਾਨੂੰ ਦੇਣਾ ਚਾਹੂੰਗਾ ਕਿ ਜਿਸ ਚੈਨਲ ਤੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਤੁਸੀਂ ਜਿਹੜਾ ਹੈਗਾ ਹੈ ਐਗਜ਼ੈਕਟਲੀ Punjab Buzzer ਚੈਨਲ ਤੇ ਦੇਖ ਰਹੇ ਹੋ, ਰਾਈਟ?
ਠੀਕ ਹੈ ਜੀ।
ਤਾਂ ਅੱਗੇ ਦੀਆਂ ਸਾਰੀਆਂ ਜਾਣਕਾਰੀਆਂ, ਕਿਉਂਕਿ ਜੋ ਪਹਿਲਾਂ ਅਕੈਡਮੀ ਜਾਣੀ ਜਾਂਦੀ ਰਹੀ ਹੈ, ਉਹ ਟੈਟ Buzzer ਦੇ ਨੇਮ ਨਾਲ ਜਾਣੀ ਜਾਂਦੀ ਰਹੀ ਹੈ, ਤਾਂ ਐਗਜ਼ੈਕਟਲੀ ਹੁਣ ਇਸ ਦੇ ਲਈ ਇੱਕ ਨਵਾਂ ਨੇਮ ਇੰਟਰੋਡਿਊਸ ਕੀਤਾ ਜਾ ਰਿਹਾ ਤੁਹਾਡੇ ਸਾਹਮਣੇ। ਤਾਂ Punjab Buzzer ਪੂਰੀ ਦੀ ਪੂਰੀ ਟੀਮ ਗਰਾਊਂਡ ਲੈਵਲ ਤੇ ਉਤਰ ਕੇ ਤੁਹਾਨੂੰ, ਜਿਵੇਂ ਕਿ ਸਰ ਨੇ ਵੀ ਦੱਸਿਆ ਹੈ, ਮੰਗਤ ਸਰ ਨੇ ਜਾਂ ਪ੍ਰਿੰਸ ਸਰ ਜਾਂ ਅਨਮੋਲ ਸਰ, ਇਹਨਾਂ ਨੇ ਸਭ ਜਾਣਕਾਰੀਆਂ ਤੁਹਾਨੂੰ ਦਿੱਤੀਆਂ ਹੈ। ਤਾਂ ਐਗਜ਼ੈਕਟਲੀ ਗਾਇਜ਼, ਅਸੀਂ ਸਾਰੇ ਦੇ ਸਾਰੇ ਗਵਰਨਮੈਂਟ ਜੌਬਸ ਦੇ, ਕਿਉਂਕਿ ਤੁਸੀਂ ਬਹੁਤ ਡਿਮਾਂਡ ਕਰਦੇ ਰਹਿੰਦੇ ਹੋ ਕਿ ਸਰ ਤੁਹਾਡੇ ਤੇ ਬਿਲੀਵ ਹੈ, ਤਾਂ ਹੁਣ ਤੁਸੀਂ ਗਵਰਨਮੈਂਟ ਜੌਬਸ ਦੇ ਲਈ ਵੀ ਤਿਆਰੀ ਜ਼ਰੂਰ ਤੋਂ ਕਰਵਾਓ। ਤਾਂ ਇਹਨੂੰ ਅਸੀਂ ਪੂਰੀ ਤਰ੍ਹਾਂ ਨਾਲ ਸੈਪਰੇਟ ਰੱਖਣ ਵਾਲੇ ਹਾਂ। ਟੀਚਿੰਗ ਜੌਬਸ ਦਾ ਪਲੇਟਫਾਰਮ ਸੈਪਰੇਟ ਰਹੇਗਾ, ਉਹ ਟੈਟ Buzzer ਹੈ ਹੀ ਹੈ, ਬਟ Punjab Buzzer ਜੋ ਕਿ ਤੁਹਾਡੇ ਸਾਹਮਣੇ ਇੰਟਰੋਡਿਊਸ ਕੀਤਾ ਜਾ ਰਿਹਾ ਹੈ, ਉਹ ਸਪੈਸੀਫਿਕਲੀ ਸਾਰੀ ਦੀ ਸਾਰੀ ਪੰਜਾਬ ਗਵਰਨਮੈਂਟ ਜੌਬਸ ਤੇ। ਨਾਮ ਕਿਉਂ ਰੱਖਿਆ ਗਿਆ ਹੈ? ਦੇਖੋ, ਬਜ਼ਰ ਵਰਡ ਅਸੀਂ ਪਹਿਲਾਂ ਵੀ ਜੋ ਲਿਆ ਸੀਗਾ, ਉਸ ਇੱਕ ਘੰਟੀ ਦੇ ਤੌਰ ਤੇ, ਉਸ ਇੱਕ ਸਿਗਨਲ ਦੇ ਤੌਰ ਤੇ ਜੋ ਤੁਹਾਨੂੰ ਅਲਰਟ ਦਿੰਦਾ ਰਹੇਗਾ ਸਮੇਂ ਦੇ ਨਾਲ ਨਾਲ। ਤੇ ਪੰਜਾਬ ਵਰਡ ਇੱਥੇ ਸਪੈਸੀਫਾਈ ਕਰ ਰਿਹਾ ਹੈ ਕਿ ਪੰਜਾਬ ਜੌਬਸ ਦੇ ਲਈ ਕੋਈ ਵੀ ਅਪਡੇਟ ਆਂਦੀ ਹੈ ਤਾਂ ਗਵਰਨਮੈਂਟ ਮਹਿਕਮੇ ਦੇ ਵਿੱਚ, ਤਾਂ ਉਹ ਤੁਹਾਨੂੰ ਅਸੀਂ ਜਾਣਕਾਰੀਆਂ, ਉਹ ਤੁਹਾਨੂੰ ਅਪਡੇਟ ਸਹੀ ਸਮੇਂ ਦੇ ਅਨੁਸਾਰ ਜਿਹੜੀ ਹੈਗੀ ਹੈ ਉਹ ਦਿੰਦੇ ਰਹਾਂਗੇ। ਬਾਕੀ ਹੋਰ ਵੀ ਫੈਕਲਟੀ ਮੈਂਬਰਸ ਤੁਹਾਡੇ ਨਾਲ ਜਿਹੜੇ ਹੈਗੇ ਆਪਣੇ ਵਿਊ ਜਿਹੜਾ ਹੈਗਾ ਰੱਖਣਗੇ ਕਿ ਕਿਵੇਂ ਅਸੀਂ ਅੱਗੇ ਤੁਹਾਡੇ ਲਈ ਤਿਆਰੀ ਕਰਵਾਉਣ ਵਾਲੇ ਹਾਂ।
ਜਿੱਦਾਂ ਕਿ ਸਰ ਨੇ ਦੱਸ ਦਿੱਤਾ, ਸਾਰੇ ਐਗਜ਼ਾਮ ਜਿਹੜੇ ਕਿ ਪੰਜਾਬ ਦੇ ਵਿੱਚ ਹੁੰਦੇ ਨੇ, ਉਹਨਾਂ ਸਾਰਿਆਂ ਲਈ ਇੱਕ ਅਲੱਗ ਤੋਂ ਵੈਬ ਆਪਣੇ YouTube channel ਲੈ ਕੇ ਆ ਰਿਹਾ। ਇਹ ਜਿਹੜੇ ਐਗਜ਼ਾਮ ਦੀ ਤਿਆਰੀ ਅਸੀਂ ਤੁਹਾਨੂੰ ਕਰਵਾਵਾਂਗੇ, ਇਹ ਦੋਨੋਂ ਮੋਡ ਦੇ ਵਿੱਚ ਹੋਏਗੀ। ਜੇਕਰ ਤੁਸੀਂ ਆਨਲਾਈਨ ਮੋਡ ਵਿੱਚ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਆਨਲਾਈਨ ਮੋਡ ਵਿੱਚ ਵੀ ਚੱਲੂਗੀ। ਜੇਕਰ ਤੁਸੀਂ ਆਫਲਾਈਨ ਮੋਡ ਦੇ ਵਿੱਚ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਆਫਲਾਈਨ ਅਸੀਂ ਬਠਿੰਡੇ ਦੇ ਵਿੱਚ ਹੀ ਆਫਲਾਈਨ ਕਲਾਸਿਸ ਦਾ ਜਿਹੜਾ ਵੀ ਸਾਡਾ ਸਿਸਟਮ ਰਹੇਗਾ ਜੀ। ਸਰ
ਸਰ, ਤੁਸੀਂ ਇਹਨਾਂ ਨੂੰ ਦੱਸ ਦਿਓ ਕਿ ਸਬਸਕ੍ਰਾਈਬ ਵੀ ਜ਼ਰੂਰ ਤੋਂ ਕਰਨ।
ਹਾਂ, ਸਬਸਕ੍ਰਾਈਬ ਜ਼ਰੂਰ ਕਰਦੇ ਆ ਜੀ।
ਜੀ। ਤਾਂ ਜਿਵੇਂ ਕਿ ਸਰ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਇਹ ਚੈਨਲ ਹੈ ਜਿਹੜਾ ਉਹ ਸਪੈਸ਼ਲ ਕੰਪੀਟੀਟਿਵ ਐਗਜ਼ਾਮ ਵਾਸਤੇ ਸ਼ੁਰੂ ਕੀਤਾ ਗਿਆ। ਜੋ ਸਾਡਾ ਪਹਿਲਾ ਚੈਨਲ ਹੈ ਟੈਟ ਬਸ, ਉਹ ਬਈ ਟੀਚਿੰਗ ਐਗਜ਼ਾਮ ਵਾਸਤੇ ਰਹੇਗਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡਾ ਚੈਨਲ ਟੀਚਿੰਗ ਐਗਜ਼ਾਮ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਮੋਹਰੀ ਐਗਜ਼ਾਮ ਹੈ ਤਾਂ ਚੈਨਲ ਹੈਗਾ। ਤਾਂ ਬਈ ਆਪਾਂ ਜਿਹੜਾ ਹੈਗਾ ਇਸ ਚੈਨਲ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਉਹਨਾਂ ਵਿਦਿਆਰਥੀਆਂ ਤੱਕ ਜੋ ਪੰਜਾਬ ਲੈਵਲ ਦੇ ਜਿਹੜੇ ਪੇਪਰ ਉਹਨਾਂ ਦੀ ਤਿਆਰੀ ਕਰਨਾ ਚਾਹੁੰਦੇ ਹੈਗੇ। ਠੀਕ ਹੈ ਜੀ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਆ ਜੇ ਔਰ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੀ।
ਜਿਵੇਂ ਕਿ ਬਾਕੀ ਸਾਰੀਆਂ ਅਪਡੇਟ ਤੁਹਾਨੂੰ ਸਾਡੇ ਟੀਮ ਮੈਂਬਰ ਦੇ ਚੁੱਕੇ ਨੇ, ਹੋਰ ਵਧੇਰੇ ਜਾਣਕਾਰੀ ਦੇ ਵਾਸਤੇ ਤੁਸੀਂ ਸਾਡਾ ਜਿਹੜਾ ਨਵਾਂ WhatsApp group ਬਣਿਆ ਬੱਚੇ, ਉਸ ਦੇ ਵਿੱਚ ਐਡ ਹੋ ਸਕਦੇ ਹੋ। ਕੁਝ ਨਹੀਂ ਕਰਨਾ, ਤੁਹਾਡਾ ਨੇਮ, ਸਿਟੀ, ਕੋਰਸ, ਜੈਂਡਰ ਨੂੰ ਮੈਂਸ਼ਨ ਕਰਨਾ ਹੈ। ਨੱਬੇ ਚਾਰ ਸੌ ਬਾਰਾਂ ਸੱਠ ਪੰਜ ਸੌ ਤੇ ਸਾਨੂੰ ਮੈਸੇਜ ਕਰ ਸਕਦੇ ਹੋ, ਸਾਡੇ ਨਾਲ ਜੁੜ ਸਕਦੇ ਹੋ।
ਐਂਡ ਗਾਇਜ਼, ਇੱਥੇ ਛੋਟੀ ਜੀ ਗੱਲ ਇਹ ਵੀ ਹੈ ਕਿ ਸਾਰੀ ਦੀ ਸਾਰੀ ਟੀਮ ਉਤਰੀ ਹੈ, ਕੁਝ ਮੈਂਬਰਸ ਹਾਲੇ ਤੁਹਾਡੇ ਨਾਲ ਨਹੀਂ ਹੈਗੇ, ਹਨਾ? ਤਾਂ ਅਸੀਂ ਕੁਝ ਪੰਜ ਟੀਚਰਸ ਇਸ ਟਾਈਮ ਤੁਹਾਡੇ ਲਈ ਹਾਂ, ਕੁਝ ਮੈਂਬਰਸ ਹਾਲੇ ਹੋਰ ਵੀ ਆਣਗੇ ਅਗਲੀਆਂ ਵੀਡੀਓਜ਼ ਵਿੱਚ, ਤੁਸੀਂ ਉਹਨਾਂ ਨੂੰ ਵੀ ਦੇਖਦੇ ਰਹੋਗੇ। ਤਾਂ ਬਸ ਛੋਟੀ ਜੀ ਗੱਲ ਇਹੀ ਹੈ ਕਿ ਬਹੁਤ ਜਲਦੀ ਹਰ ਇੱਕ ਅਪਡੇਟ ਪਹਿਲਾਂ ਤੁਹਾਨੂੰ ਇਸ ਚੈਨਲ ਤੇ ਮਿਲਣ ਵਾਲੀ ਹੈ। ਵਾਰ-ਵਾਰ ਤੁਹਾਨੂੰ ਹਰ ਇੱਕ ਟੀਚਰ ਇੱਕੋ ਹੀ ਗੱਲ ਬੋਲ ਰਿਹਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਤੋਂ ਕਰ ਲਓ। ਐਂਡ ਵਧੇਰੇ ਜਾਣਕਾਰੀਆਂ ਐਂਡ ਪ੍ਰੋਪਰ ਸਟੱਡੀ ਮਟੀਰੀਅਲ ਦੇ ਲਈ, ਕਿਉਂਕਿ ਟੈਟ Buzzer ਅਕੈਡਮੀ ਸ਼ੁਰੂ ਤੋਂ ਜਾਣਿਆ ਜਾਂਦਾ topic wise theory, topic wise M C Qs ਕਰਵਾਉਣ ਦੇ ਨਾਲ mock test, test series, complete batch ਹੁੰਦਾ ਹੈ। ਸਾਰੀ ਟੈਨਸ਼ਨ ਸਾਡੀ ਹੁੰਦੀ ਹੈ ਫਿਰ ਨਾ ਉਸ ਤੋਂ ਬਾਅਦ। ਤਾਂ ਬਸ ਉਸੇ ਹੀ ਤਰੀਕੇ ਦੇ ਨਾਲ ਇੱਕ ਪ੍ਰੋਪਰ ਵੈਲ ਮੈਨੇਜ ਤਰੀਕੇ ਦੇ ਨਾਲ ਤੁਸੀਂ ਕੋਚਿੰਗ ਕਰੋਗੇ। ਐਂਡ ਉਸ ਤੋਂ ਵੀ ਪਹਿਲਾਂ ਤੁਹਾਨੂੰ ਇੱਕ ਬਹੁਤ ਵੱਡੀ ਅਪਡੇਟ ਹੋਰ ਦੇਣਾ ਚਾਹੂੰਗਾ। ਸਾਰੇ ਦੇ ਸਾਰੇ ਟੀਚਰਸ ਆਪਣੇ ਡੈਮੋਜ਼ ਫ੍ਰੀ ਆਫ ਕੋਸਟ ਤੁਹਾਡੇ ਸਾਹਮਣੇ ਰੱਖਣਗੇ ਆਪਣੇ ਐਸੇ ਚੈਨਲ ਤੇ। ਤਾਂ ਇਸ ਵੀਡੀਓ ਨੂੰ ਆਪਣੇ ਮੈਕਸਿਮਮ ਫਰੈਂਡਸ ਤੱਕ ਸ਼ੇਅਰ ਕਰੋ, ਰਾਈਟ? ਐਂਡ ਬਾਕੀ ਅਸੀਂ ਸਾਰੀ ਜਾਣਕਾਰੀਆਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ, ਜੋ ਵੀ ਅਗਲੀਆਂ ਆਉਣ ਵਾਲੀਆਂ ਵੀਡੀਓਜ਼ ਹੋਣਗੀਆਂ, ਉਸ ਦੇ ਮਾਧਿਅਮ ਨਾਲ ਲੈ ਕੇ ਆਉਂਦੇ ਰਹਾਂਗੇ। ਤੇ ਫ੍ਰੀ WhatsApp group join ਕਰਨਾ ਨਾ ਭੁੱਲਿਓ। ਤੇ ਇੱਕ ਗੱਲ ਹੋਰ ਤੁਹਾਨੂੰ ਕਹਿਣਾ ਚਾਹੂੰਗਾ, ਇਹ ਜੋ ਨੰਬਰ ਹੈ ਨੌਂ ਜ਼ੀਰੋ ਚਾਰ ਇੱਕ ਦੋ ਛੇ ਜ਼ੀਰੋ ਪੰਜ ਜ਼ੀਰੋ ਜ਼ੀਰੋ, ਤਾਂ ਇਸ ਨੂੰ Punjab Buzzer ਦੇ ਨਾਮ ਤੇ ਸੇਵ ਜ਼ਰੂਰ ਤੋਂ ਕਰ ਲੈਣਾ। Thank you ਜੀ।